ਹਾਂਜੀ ਬਾਈ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ ਤੁਹਾਡੇ ਸਾਰੇ ਵੀਰਾਂ ਦਾ? ਸਵਾਗਤ ਆ ਤੁਹਾਡਾ ਆਪਣੇ ਪੇਜ ਤੇ। ਉਮੀਦ ਆ ਠੀਕ ਠਾਕ ਹੋਵੋਗੇ ਸਾਰੇ ਜਣੇ। ਬਾਈ, ਅੱਜ ਆਪਾਂ ਤੁਹਾਨੂੰ ਜਿਹੜੇ ਨਵੇਂ ਮੁੰਡੇ ਸ਼ੁਰੂ ਕਰ ਰਹੇ ਆ, ਆਪਾਂ ਵੀ ਹਜੇ ਨਿਊ ਹੀ ਆ, ਤੇ ਜਿਹੜੇ ਨਵੇਂ ਮੁੰਡੇ ਸ਼ੁਰੂ ਕਰ ਰਹੇ ਆ ਉਹਨਾਂ ਨੂੰ ਦੱਸਣ ਜਾ ਰਹੇ ਆ ਕਿਹੜਾ ਪਸ਼ੂ ਖਰੀਦਣਾ ਚਾਹੀਦਾ, ਵੀ ਪਹਿਲਣ ਖਰੀਦਣੀ ਚਾਹੀਦੀ ਆ, ਬਰੀਡ ਖਰੀਦਣੀ ਚਾਹੀਦੀ ਆ, ਉਹਨਾਂ ਬਾਰੇ ਸਾਰਾ ਕੁਝ ਦੱਸਾਂਗੇ, ਐਗਜ਼ਾਮਪਲ ਦਿਖਾਵਾਂਗੇ ਵੀ ਨਾਲ। ਹਾਂ ਬਈ, ਆਪਾਂ ਤਿੰਨ ਪਸ਼ੂ ਖਰੀਦੇ ਸੀ। ਪਹਿਲਾਂ ਆਪਾਂ ਆਹ ਲੈਤੀ ਸੀਗੀ ਗਾਂ, ਇਹ ਮਤਲਬ ਕ੍ਰੋਸ 'ਚ ਆ ਥੋੜ੍ਹੀ ਜਿਹੀ, ਅਤੇ ਇਹ ਹੈਗੀ ਆ ਤੀਜੇ ਸੂਏ ਸੀਗੀ। ਅਤੇ ਫਿਰ ਆਪਾਂ ਲੈਤੀ ਆਹ ਫਸਟ ਟਾਈਮਰ ਵੱਛੀ, ਇਹ ਬਰੀਡ 'ਚ ਘੱਟ ਆ ਮੰਨ ਕੇ ਚੱਲੋ, ਅਤੇ ਊਂ ਮਤਲਬ ਕ੍ਰੋਸ 'ਚ ਨਹੀਂ, ਬਰੀਡ 'ਚ ਘੱਟ ਆ। ਡੈਨਮਾਰਕ ਦੀ ਆ, 41 120 ਦੀ ਆ ਇਹ। ਅਤੇ ਇੱਕ ਆਪਾਂ ਆਹ ਲੈਤੀ ਸੀਗੀ, ਇਹ ਤਾਂ ਬਾਈ ਫੁੱਲ ਬਰੀਡ ਹੀ ਆ, ਜਮਾਂ ਟੋਪ ਆ, TDFA ਦੀ ਆ ਇਹ। ਅਤੇ ਹੁਣ ਤੁਹਾਨੂੰ ਦੱਸਾਂਗੇ ਅਸੀਂ ਵੀ ਕਿਹੜਾ ਸਾਨੂੰ ਬੈਸਟ ਲੱਗੀ ਸਾਰਿਆਂ ਨੂੰ। ਆਪਦੀ ਆਪਦੀ ਥਾਂ 'ਤੇ ਸਾਰੀਆਂ ਸਹੀ ਆ। ਜਿਵੇਂ ਆਹ ਗਾਂ ਬਈ, ਇਹ ਨੋਰਮਲ ਗਾਂ ਜਿਵੇਂ ਮੰਨ ਕੇ ਚੱਲੋ 20 ਕੁ ਕਿੱਲੋ ਵਾਲੀ, ਇਹ 20-22 ਕਿੱਲੋ ਦੁੱਧ ਦਿੰਦੀ ਆ। ਗਾਂ ਦੇ ਵੀ ਜੇ ਆਪਾਂ ਚੰਗਾ ਟੀਕਾ ਭਰਾਵਾਂਗੇ ਤਾਂ ਉਹ ਵੀ ਬਰੀਡ ਤਿਆਰ ਕਰ ਸਕਦੀ ਆ। ਜਿਵੇਂ ਮੰਨ ਕੇ ਚੱਲੋ ਇਹਦਾ ਰਿਜ਼ਲਟ ਤੁਹਾਨੂੰ ਮੈਂ ਦਿਖਾਉਣਾ ਗਾ। ਇਹ ਰਿਜ਼ਲਟ ਬਈ ਆਹ ਵੱਛੀ ਆ, ਬਹੁਤ ਚੰਗੀ ਆ, ਵਧੀਆ ਵੱਛੀ ਆ, ਵਧੀਆ ਕੁਆਲਿਟੀ ਦੀ ਆ, ਉਹਦੇ ਨਾਲੋਂ ਚੰਗੀ ਆ, ਉਹਦੀ ਮਾਂ ਨਾਲੋਂ ਚੰਗੀ ਆ ਇਹ। ਇਹਦਾ ਰਿਜ਼ਲਟ ਆ ਇਹ। ਇਹ ਹੈਗੀ 9 ਮਹੀਨਿਆਂ ਦੀ ਵੱਛੀ, ਇਹਨੇ ਇਹ ਰਿਜ਼ਲਟ ਦਿੱਤਾ ਗਾ। ਤੇ ਜਿਹੜੀ ਆਪਣੀ ਉਹ ਆ ਡੈਨਮਾਰਕ ਦੀ, ਇਹ ਫਸਟ ਟਾਈਮ ਆ ਜਿਹੜੀ, ਇਹ ਬੱਚੇ ਤਿਆਰ ਕਰਨ ਵਾਸਤੇ ਬਹੁਤ ਵਧੀਆ ਬਾਈ। ਇਹਦਾ ਰਿਜ਼ਲਟ ਤਾਂ ਇਹ ਆਪ ਵੀ ਵਧੀਆ ਦੁੱਧ 'ਤੇ ਆ, ਫਸਟ ਟਾਈਮ ਆ ਜਿਹੜੇ ਹਿਸਾਬ ਨਾਲ 24-25 ਕਿੱਲੋ ਦੁੱਧ ਦੇ ਰਹੀ ਆ ਇਹ ਵਧੀਆ। ਅਤੇ ਇਹਦਾ ਰਿਜ਼ਲਟ ਤੁਹਾਨੂੰ ਦਿਖਾਉਣਾ ਮੈਂ, ਰਿਜ਼ਲਟ ਤੁਹਾਨੂੰ ਇਹਦਾ ਟੋਪ ਹੀ, ਇਹਦੇ ਚੰਗਾ ਟੀਕਾ ਲੱਗਿਆ ਸੀਗਾ ਟਰੰਪ ਦਾ, ABS ਦਾ। ਇਹ ਰਿਜ਼ਲਟ ਆ ਦੇਖੋ ਬਈ, ਬਹੁਤ ਚੰਗੀ ਵੱਛੀ ਹੈਗੀ, ਨਜਾਇਜ਼ ਚੰਗੀ ਵੱਛੀ ਆ। ਹਜੇ ਫੀਡ ਖਾਣ ਲੱਗੀ ਨਹੀਂ, ਹਜੇ ਦੁੱਧ 'ਤੇ ਆ ਇਕੱਲੇ 'ਤੇ। ਤੇ ਚੈੱਕ ਕਰੋ ਤੁਸੀਂ, ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ ਇਹਦਾ ਰਿਜ਼ਲਟ। ਇਹਦਾ ਬਈ ਆਪਣੇ ਕੋਲੇ ਕੋਈ ਬੱਚਾ ਨਹੀਂ ਆ ਨਾ, ਬੱਚਾ ਦਿੱਤਾ ਸੀ ਇਹਨੇ, ਉਹ ਵਿਚਾਰਾ ਮਰ ਗਿਆ, ਅਤੇ ਇਹ ਬੱਚਾ ਹੈ ਨਹੀਂ ਕੋਈ ਇਹਦਾ, ਪਰ ਇਹਦਾ ਜੋ ਵੀ ਬੱਚਾ ਪੈਦਾ ਹੋਊਗਾ ਸਿਰਾ ਹੀ ਹੋਊਗਾ। ਅਤੇ ਆਪਣਾ ਤਾਂ ਆਹੀ ਆ ਵੀ ਚੰਗੇ ਟੀਕੇ ਭਰਾਓ। ਜਿਹੜੀ ਗੱਲ ਮੇਨ ਗੱਲ ਦੱਸਣੀ ਆ, ਉਹ ਤੁਹਾਨੂੰ ਮੈਂ ਦੱਸ ਰਿਹਾ ਵੀ ਜਿਨ੍ਹਾਂ ਨੇ ਬਾਈਆਂ ਨੇ ਆਪਣਾ ਨਵਾਂ ਸ਼ੁਰੂ ਕਰਨਾ, ਹਜੇ ਸਟਾਰਟਿੰਗ ਹੀ ਕਰਨੀ ਆ ਮੇਰੇ ਵਰਗਿਆਂ ਨੇ, ਉਹਨਾਂ ਵਾਸਤੇ ਆਪਣਾ ਤਿੰਨੇ ਐਗਜ਼ਾਮਪਲਾਂ 'ਚੋਂ ਆਪਾਂ ਮੰਨ ਕੇ ਚੱਲੀਏ ਵੀ ਦੇਖੀਏ ਤਾਂ ਆਹ ਵੱਛੀ ਨਾਲੇ ਤਾਂ ਆਹ ਫਸਟ ਟਾਈਮਰ ਵੱਛੀ ਹੋਵੇ, ਨੋਰਮਲ ਬਰੀਡ ਹੋਵੇ, ਸਹੀ ਬਾਹਲੀ ਓਕੇ ਨਾ ਹੋਵੇ, ਅਤੇ ਉਹਨਾਂ ਵਾਸਤੇ ਵੀ ਇਹ ਫਸਟ ਟਾਈਮਰ ਸਹੀ ਹੈ, ਇਹ ਦੁੱਧ ਵੀ ਸਹੀ ਦਿੰਦੀ ਹੈ ਅਤੇ ਮਤਲਬ ਗਰਮੀ ਵੀ ਨਹੀਂ ਇੰਨੀ ਮੰਨਦੀ ਅਤੇ ਊਂ ਵੀ ਸਾਰਾ ਕੁਛ ਸੈੱਟ ਆ, ਰਿਜ਼ਲਟ ਵੀ ਇਹਦਾ ਟੋਪ ਆ। ਮੰਨ ਗਾਹਾਂ ਟੀਕਾ ਚੰਗਾ ਲੱਗਿਆ ਹੋਵੇ, ਰਿਜ਼ਲਟ ਪੂਰਾ ਵਧੀਆ ਦੇਊਗੀ। ਉਹਨਾਂ ਵਾਸਤੇ ਫਸਟ ਟਾਈਮਰ ਜਿਹੜੀ ਵਹਿੜ ਲੈਣੀ ਆ ਜੇ ਕਿਸੇ ਨੇ ਬਾਈ ਸਟਾਰਟਿੰਗ ਵਾਲੇ ਨੇ, ਤਾਂ ਫਸਟ ਟਾਈਮਰ ਹੀ ਲਵੇ ਆਪਣੇ ਹਿਸਾਬ ਨਾਲ ਫਸਟ ਟਾਈਮਰ, ਕਿਉਂਕਿ ਇਹ 'ਚ ਪਹਿਲਾਂ ਨੁਕਸ ਨਹੀਂ ਹੁੰਦਾ ਬਾਈ ਕੋਈ ਵੀ ਅਤੇ ਊਂ ਵੀ ਵਧੀਆ ਹੁੰਦੀ ਆ ਰਿਜ਼ਲਟ, ਗਾਹਾਂ ਸੂਈ ਵੱਧ ਦੇ ਜਾਂਦੀ ਹੈਗੀ ਇਹ ਵੀ ਹੈ। ਅਤੇ ਚੰਗਾ ਟੀਕਾ ਲੱਗਿਆ ਹੁੰਦਾ, ਸੈਕਸਡ ਲੱਗਿਆ ਹੁੰਦਾ, ਵੱਛੀ ਵੀ ਪਿੱਛੇ ਆ ਜਾਂਦੀ ਹੈ। ਇਹਦੇ ਸੈਕਸਡ ਲੱਗਿਆ ਸੀ ਟਰੰਪ ਦਾ, ਫਾਇਦਾ ਹੋ ਗਿਆ ਨਾਲ ਅਤੇ ਆ ਵੀ ਚੰਗੀ ਆ ਅਤੇ ਗਰਮੀ ਵੀ ਇਹ ਘੱਟ ਹੀ ਮੰਨਦੀ ਆ ਊਂ, ਅਤੇ ਆਹ ਗਰਮੀ ਤਾਂ ਮੰਨਦੀ ਨਹੀਂ ਬਸ ਇਹ ਤਾਂ ਜਮਾਂ ਹੀ। ਅਤੇ ਇਹਦਾ ਰਿਜ਼ਲਟ ਵੀ ਠੀਕ ਹੈ, ਜੇ ਚੰਗਾ ਟੀਕਾ ਭਰਾਵਾਂਗੇ ਰਿਜ਼ਲਟ ਵੀ ਵਧੀਆ। ਬਰੀਡ ਆ ਬਈ, ਜੇ ਕਿਸੇ ਨੇ ਬਰੀਡ ਲੈਣੀ ਆ, ਫੁੱਲ ਬਰੀਡ ਲੈਣੀ ਆ, ਉਹ ਬੰਦਾ ਵੀਰੇ ਗਰਮੀ 'ਚ ਬਰੀਡ ਨਾ ਲਵੇ, ਆਪਣੀ ਬੇਨਤੀ ਹੈ। ਜੇ ਲੈਣੀ ਆ ਸਿਆਲ 'ਚ ਠੰਡ 'ਚ ਲਵੇ ਬਰੀਡ ਲੈਣੀ ਆ ਤਾਂ। ਆਪਣੀ ਆਹ ਆਪਣਾ ਤਜਰਬਾ, ਕਿਉਂਕਿ ਇਹ ਦਿਲ ਸਿੱਟਦੀਆਂ ਹੁੰਦੀਆਂ ਬਈ ਆ ਕੇ ਗਾਵਾਂ। ਮਹਿੰਗੀ ਗਾਂ ਤੁਹਾਨੂੰ ਪਤਾ ਹਰੇਕ ਗਾਂ ਜੀ ਨਹੀਂ ਲਾਉਂਦੀ, ਅਤੇ ਮਹਿੰਗੀ ਗਾਂ ਜਦੋਂ ਫਿਰ ਬਾਅਦ 'ਚ ਬੰਦੇ ਦਾ ਯਾਰ ਮਸਾਂ ਚੱਕ ਕਰਕੇ ਪੈਸੇ ਇਕੱਠੇ ਕਰੇ ਹੁੰਦੇ ਹੈਗੇ, ਬਾਅਦ 'ਚ ਬੰਦੇ ਨੂੰ ਔਖਾ ਹੋ ਜਾਂਦਾ। ਜੇ ਲੈਣੀ ਆ ਬਰੀਡ ਵਾਲਾ ਪਸ਼ੂ ਤਾਂ ਠੰਡ 'ਚ ਲਵੇ, ਗਰਮੀ 'ਚ ਜਮਾਂ ਨਾ ਲਵੇ। ਬੇਨਤੀ ਹੈ ਜੀ ਆਪਾਂ ਨੂੰ ਸਾਰੇ ਵੀਰਾਂ ਨੂੰ। ਅਤੇ ਪਹਿਲੀ ਗੱਲ ਆ ਨਵੇਂ ਵੀਰਾਂ ਵਾਸਤੇ ਆਪਣੀ ਇਹੀ ਆ, ਬਰੀਡ ਲਓ, ਮਾੜਾ ਪਸ਼ੂ ਵੀ ਨਾ ਰੱਖੋ, ਜਮਾਂ ਦੋਗਲਾ ਵੀ ਨਾ ਰੱਖੋ, ਰੱਖੋ ਬਰੀਡ 'ਚ, ਪਰ ਕਿ ਸਟਾਰਟਿੰਗ 'ਚ ਨੋਰਮਲ ਪਸ਼ੂ ਲਓ ਦੋ ਤਿੰਨ ਅਤੇ।